ਵਧੀਆ ਉਪਰਾਲਾ ਵਾ ਜਿਹੜਾ ਇਹ ਸੁਸਾਇਟੀ ਕਰ ਰਹੀ ਹੈ। ਇਹ ਬਲੱਡ ਕੈਂਪ ਤੇ ਚਲੋ ਚੌਥਾ ਹੀ ਹੈ। ਮੈਂ ਵੇਖਿਆ ਥੋੜੇ ਟਾਈਮ ਦੇ ਵਿੱਚ ਇੰਨੀ ਕੁ ਇਹਨਾਂ ਨੇ ਮਿਹਨਤ ਕੀਤੀ ਹੈ। ਮੈਂ ਸਾਰੇ ਇਹਨਾਂ ਦੇ ਪਿਛਲੇ ਕੈਂਪ ਵੀ ਅਟੈਂਡ ਕੀਤੇ ਸੀਗੇ, ਪਰ ਹਰ ਵਾਰੀ ਇਹਨਾਂ ਦੇ ਬਲੱਡ ਡੋਨੇਟ ਕਰਨ ਵਾਲਿਆਂ ਦੀ ਗਿਣਤੀ ਜਿਹੜੀ ਆ ਉਹ ਵੱਧ ਜਾ ਰਹੀ ਹੈ। ਅੱਜ ਮੈਂ ਦੇਖਿਆ ਵਾ ਕਿ ਅੱਜ ਇਸ ਬਲੱਡ ਕੈਂਪ ਦੇ ਵਿੱਚ ਸੇਵਾ ਭਾਰਤੀ ਦੇ ਪ੍ਰਧਾਨ, ਭਾਰਤ ਵਿਕਾਸ ਦੇ ਪ੍ਰਧਾਨ, ਮੱਕੀ ਬ੍ਰਾਹਮਣ ਸਭਾ ਦੇ ਪ੍ਰਧਾਨ, ਮਹਾਜਨ ਸਭਾ ਦੇ ਪ੍ਰਧਾਨ, ਮੱਕੀ ਸਾਰੇ ਜਿੰਨੀਆਂ ਵੀ ਕਲੱਬਾਂ ਦੇ ਰਜਿਸਟਰਡ ਹੈਗੀਆਂ ਸਾਰੀਆਂ ਧਾਰਮਿਕ, ਰਾਜਨੀਤਿਕ, ਪੋਲੀਟੀਕਲ, ਨਿਖਿਲ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੀ ਟੀਮ ਰਾਹੁਲ ਮਹਾਜਨ, ਗੌਰਵ ਮਹਾਜਨ ਸਾਰੇ ਇੱਥੇ ਆਏ ਨੇ। ਇਹ ਸਾਡੇ ਐਡਵੋਕੇਟ ਸਾਹਿਬ ਨੇ, ਮੇਰੇ ਪੁਰਾਣੇ ਗੁਆਂਢੀ ਵੀ ਰਹੇ ਨੇ ਤੇ ਇਹ ਵੀ ਸਮਾਜ ਦੇ ਵਿੱਚ ਇਹਨਾਂ ਨੇ ਸੁਸਾਇਟੀ ਰਜਿਸਟਰ ਕਰਾਈ ਹੈ। ਮੈਂ ਦੇਖਿਆ ਕਦੀ ਕਿਤੇ ਦਸ ਹਜ਼ਾਰ ਦਿੰਦੇ ਆ, ਕਦੀ ਕਿਤੇ ਪੰਜ ਹਜ਼ਾਰ ਦਿੰਦੇ ਆ। ਗਰੀਬਾਂ ਦੇ ਵਿੱਚ ਬੜੇ ਮਸੀਹਾ ਨੇ। ਛੋਟੇ ਮੋਟੇ ਕੰਮ ਕਈ ਵਾਰੀ ਬੰਦੇ ਕੋਲ ਨਹੀਂ ਹੁੰਦੇ ਬੰਦਾ, ਇਹ ਗਰੀਬਾਂ ਦੇ ਮਸੀਹਾ ਨੇ ਨਿਖਿਲ ਜੀ ਔਰ Adv.ਧੀਰਜ ਜੀ, ਤੇ ਇਹਨਾਂ ਦੀ ਸੁਸਾਇਟੀ ਚੰਗੇ ਕੰਮ ਕਰ ਰਹੀ ਹੈ। ਸਾਨੂੰ ਇਹਨਾਂ ਦੇ ਕੰਮਾਂ ਨੂੰ ਘੱਟੋ ਘੱਟ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਇਹ ਇਹੀ ਤਾਂ ਕਿ ਲੋਕੀ, ਸਾਡੀ ਨੌਜਵਾਨ ਪੀੜ੍ਹੀ ਵੀ ਇਸੇ ਤਰ੍ਹਾਂ ਜਾਗਰਿਤ ਹੋਵੇ।